shamadan। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਦਸ ਸਾਲ ਦੀ ਹਕੂਮਤ ਕਾਹਦੀ ਸੀ? ਉਹ ਕਹਿੰਦੇ ਵੀ ਹਜੇ ਟਿੰਡਾਂ ਵਾਲਾ ਖੂਹ ਵੀ ਕਿਤੇ ਨਾ ਕਿਤੇ ਖਾਲੀ ਤੁਰ ਪੈਂਦਾ। ਕਹਿੰਦੇ ਹਾਂ ਇਹਨਾਂ ਨੇ ਤਾਂ ਕਹਿੰਦੇ ਹਵਾਈ ਜਹਾਜ਼ ਨੂੰ ਕਹਿੰਦੇ ਪੈਰ ਹੀ ਨਹੀਂ ਲੱਗਣ ਦਿੱਤੇ ਪਤੰਦਰਾਂ ਨੇ ਥੱਲੇ ਦਸ ਸਾਲਾਂ 'ਚ। ਇੱਕ ਸੌ ਇੱਕੀ ਕਰੋੜ ਰੁਪਏ ਦੇ ਕਹਿੰਦੇ ਉਡਨ ਖਟੋਲੇ ਦੇ ਝੂਟੇ ਲੈ ਲਏ
ਇਹ ਇਲਜ਼ਾਮ ਹੈ ਜੀ Punjab ਦੇ ਲੋਕਲ ਬਾਡੀਜ਼ ਤੇ ਸੈਰ ਸਪਾਟਾ ਮੰਤਰੀ navjot ਸਿੰਘ sidhu ਹੋਣਾ ਦਾ।
ਜੀ।
ਨਵਜੋਤ ਸਿੰਘ ਸਿੱਧੂ ਨੇ ਦਲਜੀਤ ਸਿੰਘ ਗਿਲਜੀਆਂ, ਜਿਹੜੇ ਸੰਗਤ ਸਿੰਘ ਗਿਲਜੀਆਂ ਐਮ ਐਲ ਏ ਦੇ ਸੁਪੁੱਤਰ ਹੈ, ਉਹਨਾਂ ਵੱਲੋਂ ਇੱਕ ਇਨਫੋਰਮੇਸ਼ਨ ਲਈ ਸੀ ਆਰ ਟੀ ਆਈ ਐਕਟ ਦੇ ਤਹਿਤ।
ਜੀ ਹੂੰ ਹੂੰ ਜੀ।
ਜੋ ਇਨਫੋਰਮੇਸ਼ਨ ਨੂੰ ਮਿਲੀ ਉਹਨੇ ਨਵਜੋਤ ਸਿੱਧੂ ਨਾਲ ਸ਼ੇਅਰ ਕੀਤੀ ਤੇ ਨਵਜੋਤ ਸਿੱਧੂ ਨੇ ਫਿਰ ਕੱਲ੍ਹ ਉਹ ਪੱਤਰਕਾਰ ਨਾਲ ਸ਼ੇਅਰ ਕੀਤੀ। ਨਵਜੋਤ ਸਿੱਧੂ ਹੋਰੀ ਕਹਿੰਦੇ ਹੈ ਕਿ ਜਿਹੜੀ ਆਪਾਂ ਕਹਿੰਦੇ ਨਾ ਤੇਲ ਪਾਣੀ ਵਾਲੀ ਗੱਲ, ਤੇਲ ਪਾਣੀ ਤਾਂ ਇੱਕ ਵੱਖਰੀ ਚੀਜ਼ ਹੈ, ਇਹ ਵੱਖਰੀ ਹੈ।
ਹੂੰ ਹੂੰ ਹੂੰ
Punjab ਸਰਕਾਰ ਦੇ ਕੋਲ ਇੱਕ ਆਪਣਾ ਹੈਲੀਕਾਪਟਰ ਹੈ।
ਹੈਗਾ ਜੀ।
ਉਸ ਹੈਲੀਕਾਪਟਰ ਦੇ ਉੱਤੇ ਝੂਟੇ ਕਿੰਨੇ ਕੁ ਲਏ ਹੈ ਪਿਛਲੀ ਸਰਕਾਰ ਜਿਹੜੀ ਦਸ ਸਾਲਾਂ ਦੀ ਸੀ, ਇਹਨਾਂ ਦੇ ਮੰਤਰੀਆਂ ਨੇ, ਮੁੱਖ ਮੰਤਰੀ ਨੇ, ਡਿਪਟੀ ਮੁੱਖ ਮੰਤਰੀ ਨੇ, ਉਸ ਗੱਲ ਨੂੰ ਜੇ ਆਪਾਂ ਪਾਸੇ ਛੱਡ ਦਈਏ ਤਾਂ ਇਹ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਬੜੀ ਇੰਟਰਸਟਿੰਗ ਹੈ।
ਹੂੰ ਜੀ ਜੀ।
ਇਹ ਕਹਿੰਦੇ ਜੀ ਜਹਾਜ਼ ਹੈ ਜਿਹੜੇ ਹੈਲੀਕਾਪਟਰ, ਜੇ ਆਪਾਂ ਇਹਨੂੰ ਜਮਾਂ ਦੇਸੀ ਭਾਸ਼ਾ 'ਚ ਗੱਲ ਕਰੀਏ ਤਾਂ ਅੱਗੇ ਬਜ਼ੁਰਗ ਬਾਤਾਂ ਸੁਣਾਉਂਦੇ ਹੁੰਦੇ ਸੀ, ਪੁਰਾਣੇ ਜ਼ਮਾਨੇ 'ਚ ਉੱਡਣ ਖਟੋਲੇ ਹੁੰਦੇ ਸੀ।
ਹੂੰ ਹੂੰ ਉਡਨ ਖਟੋਲਾ, ਹਾਂਜੀ।
ਜਿਹੜੇ ਇਹ ਉੱਡਣ ਖਟੋਲੇ ਜੀ, ਉੱਡਣ ਖਟੋਲੇ ਇਹ ਮਤਲਬ ਜਿਹੜੇ ਹੈ ਨਾ ਜਿਹਨੂੰ ਜ਼ਿਆਦਾ ਚਾਰਟਰਡ ਕਹਿੰਦੇ ਆ, ਪ੍ਰਾਈਵੇਟ ਕੰਪਨੀਆਂ ਤੋਂ ਕਿਰਾਏ ਤੇ ਲਏ।
ਹੂੰ ਹੂੰ ਕਿਰਾਏ ਤੇ ਲੈ ਲੈਂਦੇ ਆਪ ਦਾ, ਜਿਵੇਂ ਆਪਾਂ ਟੈਕਸੀ ਕਰਾ ਕੇ ਜਾਂਦੇ ਹਾਂ, ਵਿੱਚ ਦੂਜਾ ਬੰਦਾ ਨਹੀਂ ਬਹਿੰਦਾ।
ਹਾਂ ਹਾਂ, ਦੂਜਾ ਬੰਦਾ ਨਹੀਂ ਬੈਠ ਸਕਦਾ, ਆਪਦੇ ਵਾਸਤੇ ਹੀ ਹੈ ਵੀ ਕਿਰਾਏ ਦਾ ਜਹਾਜ਼ ਹੈ ਇਹ।
ਹੂੰ ਹੂੰ
ਲੈ ਲਈ ਜੀ, ਤੇ ਲੈ ਕੇ ਫਿਰ ਇਹ ਦਸ ਸਾਲਾਂ ਦੇ ਵਿੱਚ ਇੱਧਰ ਗਏ ਤੇ ਉੱਧਰ ਗਏ, ਇੱਧਰ ਗਏ, ਉੱਧਰ ਗਏ। ਇਹਦੀ ਜਿਹੜੀ ਹੁਣ ਹਿਸਾਬ ਕਿਤਾਬ ਲਾਇਆ, ਉਹ ਕਹਿੰਦੇ ਜੀ ਇੱਕ ਸੌ ਤੇ ਇੱਕੀ ਕਰੋੜ ਰੁਪਈਆ ਇਹਦਾ ਭਾੜਾ ਕਿਰਾਇਆ ਬਣਦਾ ਹੈ ਜਿਹੜਾ Punjab ਸਰਕਾਰ ਨੇ ਦੇ ਦਿੱਤਾ।
ਅੱਛਾ ਜੀ, ਭਰਿਆ।
ਹਾਂਜੀ, ਔਰ ਇਹਦੇ 'ਚ ਝੂਟੇ ਕੌਣ ਕੌਣ ਲੈਂਦੇ ਸੀ?
ਹੂੰ ਹੂੰ
ਕਹਿੰਦੇ ਜੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁਦ,
ਜੀ,
ਉਹਨਾਂ ਦੇ ਸੁਪੁੱਤਰ ਤੇ ਡਿਪਟੀ ਮੁੱਖ ਮੰਤਰੀ ਸਾਬਕਾ ਸਰਦਾਰ ਸੁਖਬੀਰ ਸਿੰਘ ਬਾਦਲ,
ਹੂੰ ਹੂੰ ਜੀ,
ਤੇ ਸੁਖਵਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਭਾਵ ਬੀਬੀ ਹਰਸਿਮਰਤ ਕੌਰ ਬਾਦਲ ਦੇ ਭਰਾਤਾ ਸਾਹਿਬ ਬਿਕਰਮ ਸਿੰਘ ਮਜੀਠੀਆ, ਜਿਹੜੇ ਰੈਵਨਿਊ ਮਿਨਿਸਟਰ ਤੇ ਲੋਕ ਸੰਪਰਕ ਵਿਭਾਗ ਦੇ ਮੰਤਰੀ ਹੁੰਦੇ ਸੀ ਉਹ, ਤੇ ਬਾਦਲ ਸਾਹਿਬ ਦੇ ਦਮਾਦ ਸਾਹਿਬ ਜੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੀ।
ਹੂੰ ਬਾਦਲ ਤੇ ਮਜੀਠੀਆ ਸਾਹਿਬ। ਹੂੰ ਹੂੰ ਵੀ ਘਰ ਹੀ ਸੀ, ਬਸ ਆਪਦੇ ਹੀ ਸੀ।
ਉਹ ਨਾਲ ਹੋਰ ਵੀ ਬੈਠ ਜਾਂਦੇ ਸੀ ਕਿਉਂਕਿ ਮੰਤਰੀ ਇੰਟਾਈਟਲਡ ਹੁੰਦੇ ਆ, ਮੰਤਰੀਆਂ ਕੋਲੇ ਜਿਹੜੇ ਹੈ ਇਹ ਅਧਿਕਾਰ ਹੁੰਦੇ ਆ ਕਿ ਉਹ ਜਹਾਜ਼ ਲਿਜਾ ਸਕਦੇ।
ਹੂੰ ਹੂੰ
ਤੇ ਇਹਦਾ ਇੱਕ ਸੌ ਇੱਕੀ ਕਰੋੜ ਰੁਪਈਆ ਕਿਰਾਇਆ ਦਿੱਤਾ ਉਦੋਂ ਜਦੋਂ ਸਾਰਾ ਕੁਝ Punjab ਦੀਆਂ ਸੜਕਾਂ ਤੱਕ ਵੀ ਗਹਿਣੇ ਕਰਤੀਆਂ ਸੀ, ਸਾਰਾ ਭਾੜਾ ਕਿਰਾਇਆ ਲੈ ਲੈ ਕੇ ਉਧਰ ਉੱਤੇ।
ਹੂੰ ਹੂੰ
ਤੇ ਨਵਜੋਤ ਸਿੰਘ ਸਿੱਧੂ ਨੇ ਹੋਰ ਵੀ ਗੱਲ ਦੱਸੀ ਹੈ, ਉਹ ਕਹਿੰਦੇ ਵੀ ਬਾਦਲ ਸਾਹਿਬ ਆਮ ਤੌਰ ਤੇ ਵਿਆਹਾਂ ਤੇ ਸ਼ਗਨਾਂ ਤੇ ਕੋਈ ਬੰਦਾ ਬਿਮਾਰ ਹੋ ਗਿਆ ਉਹਦਾ ਪਤਾ ਲੈਣ ਵਾਸਤੇ, ਉਹਨਾਂ ਦੀ ਪਾਰਟੀ ਦਾ ਕੋਈ ਸੱਜਣ ਚਲਾਣਾ ਕਰ ਗਿਆ ਉਹਦੇ ਘਰ ਅਫਸੋਸ ਕਰਨ ਲਈ ਜਾਂ ਭੋਗ ਤੇ ਜਾਣ ਵਾਸਤੇ, ਕਹਿੰਦੇ ਵੀ ਉਹ ਉਦੋਂ ਵੀ ਵਰਤਦੇ ਰਹੇ।
ਜੀ। ਹੂੰ ਹੂੰ ਜੀ।
ਤੇ ਇੰਟਰਸਟਿੰਗ ਗੱਲ ਇਹ ਹੈ ਕਿ ਉਹ ਜਾਣਾ ਪ੍ਰਾਈਵੇਟ ਜਹਾਜ਼ ਤੇ ਹੈ ਜਿਹਦੇ ਪੈਸੇ ਜਿਹੜੇ ਹੈਗੇ ਸਰਕਾਰੀ ਖਜ਼ਾਨੇ 'ਚ ਜਾਂਦੇ ਹੈ।
ਜੀ।
ਤੇ ਬਾਦਲ ਸਾਹਿਬ ਕਹਿੰਦੇ ਵੀ ਪ੍ਰਤੀ ਦਿਨ ਫਿਰ ਪੰਜ ਸੌ ਤੋਂ ਲੈ ਕੇ ਇੱਕ ਹਜ਼ਾਰ ਰੁਪਏ ਦਾ ਜਿਹੜਾ ਸਫਰੀ ਭੱਤਾ ਹੈ ਉਹ ਵੀ ਵਸੂਲਦੇ ਰਹੇ।
ਹੂੰ ਹੂੰ ਹੂੰ
ਔਰ ਨਾਲ ਹੀ ਫਿਰ ਉਹਨੇ ਹੋਰ ਗੱਲ ਦੱਸਤੀ, ਕਹਿੰਦੇ ਵੀ ਤੁਹਾਨੂੰ ਆਪਾਂ ਨੂੰ ਪਤਾ ਹੈ ਵੀ ਦੁਨੀਆਦਾਰੀ ਦੇ ਵਿੱਚ ਕਈ ਵਾਰੀ ਪਤਾ ਨਹੀਂ ਬਿਮਾਰੀਆਂ ਕਿਹੋ ਜਿਹੀਆਂ ਲੱਗਦੀਆਂ ਬੰਦੇ ਨੂੰ। Punjab ਦੇ ਦੋ ਵੱਡੇ ਪਰਿਵਾਰ ਹੈ ਖਾਸ ਕਰ ਮਾਲਵਾ ਨਾਲ ਰਿਲੇਟਡ, ਬਾਦਲ ਪਰਿਵਾਰ ਤੇ ਸਰਾਏ ਨਾਗੇ ਵਾਲਾ ਹਰਚਰਨ ਸਿੰਘ ਬਰਾੜ ਪਰਿਵਾਰ। ਇਹਨਾਂ ਦੇ ਦੋ ਪ੍ਰਮੁੱਖ ਮੈਂਬਰ ਸਰਦਾਰਨੀ ਬਾਦਲ ਸੁਰਿੰਦਰ ਕੌਰ ਸੁਖਵੀਰ ਹੋਣਾ ਦੀ ਮਾਤਾ ਜੀ ਤੇ ਸਰਦਾਰ ਹਰਚਰਨ ਸਿੰਘ ਬਰਾੜ ਦੇ ਸੁਪੁੱਤਰ ਸਨੀ ਬਰਾੜ, ਉਹ ਦੋਨਾਂ ਜਣਿਆਂ ਦੀ ਡੈਥ ਡਿਊ ਟੂ ਕੈਂਸਰ ਹੋਈ ਹੈ।
ਜੀ। ਹੂੰ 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 ਜੀ।
ਦੋਨਾਂ ਨੇ ਇਲਾਜ ਵੀ ਅਮਰੀਕਾ ਦੇ ਵਿੱਚੋਂ ਕਰਵਾਏ ਹੈ। ਤਾਂ ਸਿੱਧੂ ਸਾਹਿਬ ਇਹ ਦੱਸਦੇ ਹੈ, ਕਹਿੰਦੇ ਅਮਰੀਕਾ ਤੋਂ ਜਿਹੜਾ ਦੋ ਵਾਰੀ ਬੀਬਾ ਜੀ ਗਏ ਹੈ, ਵੱਡੇ ਬੀਬਾ ਜੀ ਸੁਰਿੰਦਰ ਕੌਰ ਬਾਦਲ, ਉਹਨਾਂ ਨੇ ਕਹਿੰਦੇ ਵੀ ਉੱਥੋਂ ਆ ਕੇ ਨਾ ਤਾਂ ਟਰੈਵਲਿੰਗ ਟਿਕਟਾਂ ਜਮ੍ਹਾਂ ਕਰਵਾਈਆਂ ਤੇ ਨਾ ਹੀ ਬੋਰਡਿੰਗ ਪਾਸ ਜਮ੍ਹਾਂ ਕਰਵਾਏ ਹੈ।
ਹੂੰ ਹੂੰ ਜੀ। ਹੂੰ ਹੂੰ
ਇਹਨਾਂ ਨੂੰ ਜਮ੍ਹਾਂ ਕਰਵਾਏ ਤੋਂ ਬਗੈਰ ਹੀ ਅੱਠ ਲੱਖ ਰੁਪਏ ਜਿਹੜੇ ਹੈ ਜੀ ਉਹ ਕਹਿੰਦੇ ਇਲਾਜ ਵਾਲੇ ਉਹ ਵੀ ਵਸੂਲ ਲਏ, ਰਿਵਰਸ ਕਰ ਲਏ।
ਹੂੰ ਰੀਵਰਸ ਕਰਤੇ,
ਕਹਿੰਦੇ ਵੀ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਸੀ। ਔਰ ਨਾਲ ਹੁਣ ਉਹ ਕਹਿੰਦੇ ਵੀ ਇੰਨਾ ਕੁਝ ਹੋ ਹੀ ਗਿਆ ਤੇ ਹੋਰ ਵੀ ਬਹੁਤ ਕੁਝ ਹੋਇਆ।
ਹਾਂ ਹਾਂ
ਇਹਦੇ ਉਲਟ ਉਹਨਾਂ ਨੇ ਆਪ ਦਾ ਵੀ ਦਿੱਤਾ ਹੈ ਲੇਖਾ ਜੋਖਾ। ਕਹਿੰਦੇ ਵੀ ਸਾਡੀ ਸਰਕਾਰ ਦੇ ਨੌ ਮਹੀਨਿਆਂ 'ਚ
ਹੂੰ
ਜਿਹੜਾ ਹੈਗਾ ਸਿਰਫ ਬਾਈ ਲੱਖ ਰੁਪਈਆ ਲੱਗਿਆ ਤੇਲ ਪਾਣੀ ਤੇ, ਜਿਹੜਾ ਹੈਲੀਕਾਪਟਰ ਚੌਪਰ ਹੈ, ਔਰ ਇਹਦੇ ਵਿੱਚ ਵੀ ਕੋਈ ਵੀ ਮੰਤਰੀ ਨਹੀਂ ਬੈਠਾ।
ਹੂੰ ਹੂੰ ਅੱਛਾ,
ਕਦੇ ਕਦੇ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਬਹਿ ਜਾਂਦੇ ਹੈ, ਪਰ ਇੱਥੇ ਮੈਂ ਥੋੜ੍ਹਾ ਜਿਹਾ ਸਹਿਮਤ ਨਹੀਂ, ਜ਼ਿਆਦਾ ਹੀ ਕੰਮ ਕਰ ਗਿਆ ਬਾਈ।
ਬਹਿ ਜਾਂਦੇ ਸੀ। ਅੱਛਾ ਜੀ।
ਤੁਹਾਡੇ ਯਾਦ ਹੋਣਾ ਜਦੋਂ ਇਹ ਸਰਕਾਰ ਬਣੀ ਹੈ
ਹੂੰ ਹੂੰ
ਸਰਕਾਰ ਦੇ ਬਣਨ ਤੋਂ ਬਾਅਦ ਦਮਦਮਾ ਸਾਹਿਬ 'ਚ ਵਿਸਾਖੀ ਦਾ ਪਹਿਲਾ ਮੌਕਾ ਸੀ।
ਹਾਂਜੀ।
ਉਸ ਕਾਨਫਰੰਸ ਨੂੰ ਸੰਬੋਧਨ ਕਰਨ ਵਾਸਤੇ ਆਉਣਾ ਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ, ਪਰ ਉਹ ਨਹੀਂ ਸੀ ਆਏ।
ਹੂੰ ਹੂੰ
ਉਹਦੇ ਵਿੱਚ ਫਿਰ ਤਿੰਨ ਸ਼ਖਸ ਆਏ ਸੀ ਹੈਲੀਕਾਪਟਰ ਤੇ, ਇੱਕ ਮੌਜੂਦਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਇੱਕ ਕਾਂਗਰਸ ਦੇ ਸੀਨੀਅਰ ਆਗੂ ਬਜ਼ੁਰਗ ਆਗੂ ਲਾਲ ਸਿੰਘ ਤੇ ਮੇਰਾ ਖਿਆਲ ਹੈ ਕੈਪਟਨ ਸੰਦੀਪ ਸੰਧੂ ਵੀ ਸੀ।
ਜੀ। ਮਨਪ੍ਰੀਤ ਬਾਦਲ। ਹੂੰ ਹੂੰ ਜੀ।
ਉਸ ਵੇਲੇ ਉਹ ਸਰਕਾਰੀ ਜਹਾਜ਼ ਵਰਤਿਆ ਸੀ, ਕੈਪਟਨ ਸਾਹਿਬ ਉਹਦੇ 'ਚ ਹੈ ਨਹੀਂ ਸੀ। ਇਹ ਥੋੜ੍ਹੇ ਜਿਹੇ ਆਪਦੀ ਦਰੁਸਤੀ ਕਰ ਲੈਂਦੇ ਤਾਂ ਮੇਰਾ ਖਿਆਲ ਚੰਗਾ ਸੀ, ਇਹਦੇ ਨਾਲ ਲੱਗ ਜਾਂਦਾ ਵੀ ਹਾਂ ਭਾਈ, ਕਿਉਂਕਿ ਸੀ ਐਮ ਸਾਹਿਬ ਬਿਮਾਰ ਹੋ ਗਏ ਸੀ, ਉਹਨਾਂ ਨੇ ਆਪਣੀ ਟੀਮ ਨੂੰ ਭੇਜਿਆ ਕਿ ਉਹ ਬਿਮਾਰ ਹੋਣ ਕਰਕੇ ਉਹ ਨਹੀਂ ਸੀ ਆ ਸਕਦੇ ਜਾਂ ਬਹਾਨਾ ਲਾ ਕੇ ਕਹਿ ਸਕਦੇ ਸੀ ਜਹਾਜ਼ ਤੇ ਚੜ੍ਹ ਗਏ, ਪਰ ਸਿੱਧੂ ਸਾਹਿਬ ਕਹਿੰਦੇ ਵੀ ਸਾਡੇ ਵਾਲੇ ਬਿਲਕੁਲ ਨਹੀਂ ਚੜ੍ਹੇ।
ਹਾਂ ਹਾਂ ਹੂੰ
ਅਗਲੀ ਗੱਲ ਥੋੜ੍ਹੀ ਜਿਹੀ ਉਹਨਾਂ ਦੀ ਠੀਕ ਜਾਪਦੀ ਹੈ, ਕਹਿੰਦੇ ਵੀ ਜਹਾਜ਼ ਕਿਰਾਏ ਤੇ ਅਸੀਂ ਵੀ ਲਿਆ, ਉਡਨ ਖਟੋਲਾ ਹੈਲੀਕਾਪਟਰ।
ਹੂੰ
ਇਹ ਕਹਿੰਦੇ ਉਦੋਂ ਲਿਆ ਸੀ ਜਦੋਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਹੋਈ ਸੀ ਕੈਦ।
ਕੈਦ।
ਉਦੋਂ ਲਾਅ ਐਂਡ ਆਰਡਰ the problem ਹੋ ਗਈ ਸੀ, ਸਾਰੇ Punjab 'ਚ ਹੀ ਹੋ ਗਈ ਸੀ, ਗਸ਼ਤ ਨਹੀਂ ਕਰਨੀ ਸੀ, ਥਾਂ ਥਾਂ ਤੇ ਪਹੁੰਚਣਾ ਸੀ।
ਬੇਗਸ਼ਤ ਕਰਨੀ ਸੀ। ਹੂੰ ਹੂੰ
ਉਦੋਂ ਕਹਿੰਦੇ ਵੀ ਜੋ ਦੋ ਚੌਪਰ ਅਸੀਂ ਲਏ ਸੀ ਕਿਰਾਏ ਤੇ, ਇੱਕ ਚੀਫ ਸੈਕਟਰੀ ਵਾਸਤੇ ਤੇ ਇੱਕ ਡੀਜੀਪੀ ਵਾਸਤੇ। ਉਹਨਾਂ ਦਾ ਜ਼ਰੂਰ ਕਹਿੰਦੇ ਵੀ ਅਸੀਂ ਕਿਰਾਇਆ ਦਿੱਤਾ ਹੈ, ਤੇ ਉਸ ਕਿਰਾਏ ਦੀ ਰਕਮ ਜਿਹੜੀ ਦੱਸੀ ਹੈ ਇਹਨਾਂ ਨੇ, ਇਹ ਕਹਿੰਦੇ ਸੈਂਤੀ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਅਸੀਂ ਉਹਦਾ ਕਿਰਾਇਆ ਦਿੱਤਾ ਤੇ ਉਹਨਾਂ ਨਾਲ ਕਹਿੰਦੇ ਤੁਸੀਂ ਇਹਦਾ ਮੁਕਾਬਲਾ ਕਰ ਲਓ।
ਹੂੰ ਜੀ ਹੂੰ
ਖੈਰ ਇਹਨਾਂ ਗੱਲਾਂ ਨੂੰ ਵੀ ਆਪਣੇ ਮਹੇਸ਼ਇੰਦਰ ਸਿੰਘ ਗਰੇਵਾਲ ਜਿਹੜੇ ਬਾਦਲ ਸਾਹਿਬ ਦੇ ਸਲਾਹਕਾਰ ਸਲਾਹਕਾਰ ਹੁੰਦੇ ਸੀ, ਬਾਦਲ ਸਾਹਿਬ ਦੇ ਮੁੱਖ ਮੰਤਰੀ ਹੁੰਦੇ ਆ ਉਸ ਵੇਲੇ ਦੇ, ਉਹਨਾਂ ਨੇ ਕਿਹਾ ਜੀ ਇਹ ਤਾਂ ਗਲਤ ਹੈ ਜੀ, ਹੁਣ ਵਾਲੀ ਸਰਕਾਰ ਨੇ ਵੀ ਪੈਸੇ ਤਾਂ ਬਹੁਤ ਲਾਏ ਇਹਦੇ ਜਹਾਜ਼ਾਂ ਤੇ।
ਹੂੰ ਹੂੰ ਸਰਕਾਰ ਦੇ ਸਲਾਹਕਾਰ ਸੀ।
ਅਗਲੀ ਗੱਲ ਦਾਨੇਵਾਲੀਆ ਸਾਹਿਬ ਮੈਨੂੰ ਜਿਹੜੀ ਇਹਦੇ ਤੇ, ਚਲੋ ਬਾਕੀ ਤਾਂ ਗੱਲਾਂ ਠੀਕ ਹੈ, ਜਿਹੜੇ ਸਰਕਾਰਾਂ 'ਚ ਹੁੰਦੇ ਉਹ ਇਸਤੇਮਾਲ ਵੀ ਕਰਦੇ ਹੈ, ਲੇਕਿਨ ਜੇ ਆਪਾਂ ਦੇਖੀਏ ਨੈਤਿਕਤਾ,
ਹੂੰ
ਬਾਦਲ ਪਰਿਵਾਰ Punjab ਦੇ ਸਿਆਸੀ ਸਿਆਸਤਦਾਨਾਂ 'ਚੋਂ ਮੇਰਾ ਖਿਆਲ ਹੈ ਵੀ ਸਭ ਤੋਂ ਅਮੀਰ ਪਰਿਵਾਰ ਹੈ, ਤੇ ਜੇ ਅਮੀਰ ਪਰਿਵਾਰ ਵੀ ਸਰਕਾਰੀ ਹੈਲੀਕਾਪਟਰ ਤੇ ਨਹੀਂ ਸਰਦਾ, ਪ੍ਰਾਈਵੇਟ ਹੈਲੀਕਾਪਟਰ ਕਿਰਾਏ ਤੇ ਲੈ ਕੇ ਤੇ ਉਹਨਾਂ ਤੇ ਇੰਨਾ ਪੈਸਾ ਖਰਚ ਕੀਤਾ ਜਾਂਦਾ ਹੈ, ਤਾਂ ਚਲੋ ਨਹੀਂ, ਜੇ ਉਹ ਸਰਕਾਰੀ ਹੈਗਾ ਉਹ ਇਸਤੇਮਾਲ ਕਰ ਸਕਦੇ ਸੀ।
ਹੂੰ ਜੀ। ਇਹ ਕਰਦਾ। ਹੂੰ ਹੂੰ ਜੇ ਪਿੰਡ ਵੀ ਆਉਣਾ ਤਾਂ ਕੋਈ ਲੀੜਾ ਕੱਪੜਾ ਵੀ ਰਹਿ ਗਿਆ ਤਾਂ ਵੀ ਆਉਣਾ। ਹੂੰ ਹੂੰ
ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਇਹ ਤਾਂ ਨਹੀਂ ਵੀ ਰੋਜ਼ ਦੋਨਾਂ ਨੇ ਅਲੱਗ-ਅਲੱਗ ਹੀ ਜਾਣਾ ਹੈ, ਇੱਕ ਜਣਾ ਤਾਂ ਚੰਡੀਗੜ੍ਹ ਰਹਿੰਦਾ ਸੀ, ਸਰਕਾਰੀ ਇਸਤੇਮਾਲ ਕੀਤਾ ਜਾ ਸਕਦਾ ਸੀ।
ਹੂੰ ਹੂੰ
ਪਰ ਮੇਰੇ ਖਿਆਲ ਵੀ ਕਈ ਵਾਰੀ ਇਹ ਹੁੰਦਾ ਵੀ ਸਰਕਾਰੀ ਜਿਹੜਾ ਹੈਗਾ ਦਿੱਲੀ ਲੈ ਕੇ ਗਏ ਹੈ ਤੇ ਟੱਬਰ ਦੇ ਜੀਆਂ ਨੂੰ ਹੋਰ ਚਾਹੀਦਾ, ਉਸ ਵੇਲੇ ਉਹ ਕਿਰਾਏ ਤੇ ਲੈ ਲੈਂਦੇ ਸੀ ਟੱਬਰ ਦੇ ਜੀਆਂ ਵਾਲੀ। ਤੇ ਮੇਰੇ ਯਾਦ ਹੈ ਇੱਕ ਵਾਰੀ ਜਦੋਂ ਬਾਦਲ ਸਾਹਿਬ ਬਣੇ ਨਾ, ਸ਼ਾਇਦ ਉੱਨੀ ਸੌ ਅਠੱਤਰ ਚ ਬਣੇ ਹੈ ਮੁੱਖ ਮੰਤਰੀ, ਉਦੋਂ ਇਹਨਾਂ ਨੇ ਐਲਾਨ ਕੀਤਾ ਸੀ ਕਿ ਮੈਂ ਤਨਖਾਹ ਨਹੀਂ ਲਊਂਗਾ, ਸਿਰਫ ਇੱਕ ਰੁਪਈਆ ਲਊਂਗਾ ਟੋਕਨ।
ਜੀ, ਹੂੰ ਹੂੰ ਜੀ।
ਉਹ ਵੀ ਕਾਹਦੇ ਵਾਸਤੇ? ਉਹ ਕਹਿੰਦੇ ਵੀ ਉਹ ਜਦੋਂ ਤਨਖਾਹ ਲੈਣੀ ਹੁੰਦੀ ਹੈ ਨਾ, ਇੱਕ ਟਿਕਟ ਲੱਗਦੀ ਹੈ, ਰਸੀਦੀ ਟਿਕਟ, ਉਹ ਇੱਕ ਰੁਪਈਏ ਦੀ ਹੁੰਦੀ ਹੈ।
ਰਸੀਦੀ ਟਿਕਟ।
ਕਹਿੰਦੇ ਵੀ ਮੈਂ ਉਹ ਬਸ ਲਾ ਕੇ ਨਾ ਤੇ ਖਾਲੀ ਦਸਤਖਤ ਹੀ ਕਰ ਦਿਆ ਕਰੂੰ ਵੀ ਆਹ ਲਓ ਜੀ।
ਹੂੰ ਪਰ ਉਹ ਤਨਖਾਹ ਤਾਂ ਲੈਣੀ ਪੈਂਦੀ ਸੀ, ਬੋਨਸ 'ਚ ਜਿਹੜੇ ਬੈਨੀਫਿਟ ਆ ਉਹ ਲੈਣੇ।
ਚਲੋ ਉਹ ਵੱਖਰੀ ਗੱਲ, ਪਰ ਆਹ ਤਾਂ ਉਦੋਂ ਗਾਂਹ ਟੱਪ ਗਈ ਗੱਲ, ਇਹ ਤਾਂ ਬਹੁਤ ਜ਼ਿਆਦਾ ਟੱਪ ਗਈ ਵੀ ਤਨਖਾਹ ਲਓ ਨਾ, ਜੇ ਰਾਜ ਦੀ ਬਜਾਏ ਇਹ ਹੀ ਸੇਵਾ ਹੈ ਤੇ ਮੇਰਾ ਖਿਆਲ ਫਿਰ ਇਸ ਇਸੇ ਸੇਵਾ ਦਾ ਨਤੀਜਾ ਹੀ ਹੈ ਕਿ ਲੋਕਾਂ ਨੇ ਸੜਕ ਸਵਾਰ ਕੀਤਾ ਹੋਇਆ ਹੈ।
ਹੂੰ
ਤੇ ਹੁਣ ਤੱਕ ਜਿਹੜੀਆਂ ਆਪਣੇ ਸਾਹਮਣੇ ਰਿਪੋਰਟਾਂ ਆ ਰਹੀਆਂ ਬਈ ਪੂਰਾ ਤਨ ਲਾਉਣ ਦੇ ਬਾਵਜੂਦ ਵੀ ਲੋਕਾਂ ਤੋਂ ਰਿਸਪਾਂਸ ਹੈ ਜਿਹੜਾ ਉਹ ਨਹੀਂ ਮਿਲ ਰਿਹਾ।
ਜੀ ਬਿਲਕੁਲ ਜੀ।